ਖਬਰ ਬਸ।
ਮਿਲਵਰਤਨ ਵਾਲੇ ਬੰਦੇ ਸੀਗੇ ਜੀ ਸਾਡੇ ਪਿੰਡ 'ਚ, ਹਰੇਕ ਦੇ ਦੁੱਖ ਸੁੱਖ ਤੇ ਸਾਂਝ ਕਰਦੇ। ਉੱਥੇ ਬੈਠੇ ਵੀ ਜਦੋਂ ਕੋਈ ਪ੍ਰੋਬਲਮ ਦਾ ਪਤਾ ਲੱਗ ਜਾਂਦਾ ਸੀਗਾ ਜੀ, ਉਦੋਂ ਫੋਨ ਕਰਕੇ ਪੁੱਛਦੇ ਸੀ ਫਲਾਣੇ ਦਾ ਨੁਕਸਾਨ ਕੀ ਹੋ ਗਿਆ ਜੀ, ਐਂ ਹੋ ਗਿਆ ਜੀ, ਐਂ ਹੋ ਗਿਆ ਜੀ।
40-50 ਸਾਲ ਤੋਂ ਮੇਰਾ ਖਿਆਲ ਘੱਟੋ ਘੱਟ ਬਾਹਰ ਰਹਿੰਦੇ ਸੀਗੇ। ਬਾਕੀ ਸਮਾਜ ਸੇਵੀ ਕੰਮ ਬਹੁਤ ਕਰਦੇ ਸੀਗੇ। ਬਹੁਤ ਅੱਛੇ ਇਨਸਾਨ ਸੀਗੇ ਜੀ।
ਸਾਡੇ ਨਗਰ ਦੇ ਬਹੁਤ ਹੀ ਵਧੀਆ ਇਨਸਾਨ ਸੀ ਸਰਦਾਰ ਸੁਖਵੰਤ ਸਿੰਘ ਬਰਾੜ। ਕੱਲ ਇਹਨਾਂ ਦਾ ਅਚਾਨਕ ਹੀ ਕੈਨੇਡਾ ਦੇ ਵਿੱਚ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਧਰਮ ਪਤਨੀ, ਇਹਨਾਂ ਦੀ ਬੇਟੀ ਤੇ ਇਹਨਾਂ ਦੀ ਸਾਲੀ ਦੀ ਮੌਤ ਹੋਈ ਹੈ। ਪਿੰਡ ਦੇ ਵਿੱਚ ਬਹੁਤ ਹੀ ਦੁੱਖ ਦੀਆਂ ਗੱਲ ਇਹ, ਪਿੰਡ ਦੇ ਵਿੱਚ ਪੂਰਾ ਸੋਗ ਦੀ ਲਹਿਰ ਜਾਰੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਸੋਮੀ ਜੀ, ਬੜੀ ਦੁਖਦਾਇਕ ਘਟਨਾ ਜਿਹੜੀ ਸਾਹਮਣੇ ਆਈ ਹੈ, ਕੀ ਹੈ?
ਇਹ ਜੀ ਸਾਡੇ ਨਗਰ ਦੇ ਬਹੁਤ ਹੀ ਵਧੀਆ ਇਨਸਾਨ ਸੀ ਸਰਦਾਰ ਸੁਖਵੰਤ ਸਿੰਘ ਬਰਾੜ। ਕੱਲ ਇਹਨਾਂ ਦਾ ਅਚਾਨਕ ਹੀ ਕੈਨੇਡਾ ਦੇ ਵਿੱਚ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਧਰਮ ਪਤਨੀ, ਇਹਨਾਂ ਦੀ ਬੇਟੀ ਤੇ ਇਹਨਾਂ ਦੀ ਸਾਲੀ ਦੀ ਮੌਤ ਹੋਈ ਹੈ। ਪਿੰਡ ਦੇ ਵਿੱਚ ਬਹੁਤ ਹੀ ਦੁੱਖ ਦੀਆਂ ਗੱਲ ਇਹ, ਪਿੰਡ ਦੇ ਵਿੱਚ ਪੂਰਾ ਸੋਗ ਦੀ ਲਹਿਰ ਜਾਰੀ ਹੈ ਕੱਲ ਤੋਂ, ਕਿਉਂਕਿ ਬਹੁਤ ਹੀ ਦੇਵਤਾ ਇਨਸਾਨ ਸੀ ਸਾਡੇ ਪਿੰਡ ਦੇ। ਹਰ ਇੱਕ ਦੀ ਮਦਦ ਕਰਨਾ, ਹਰ ਇੱਕ ਦੇ ਕੰਮ ਆਉਣਾ ਉਹਨਾਂ ਦੀ ਪਹਿਲ ਕਦਮੀ ਸੀ। ਉਹ ਹਰ ਇੱਕ ਇਨਸਾਨ ਦੇ ਕੰਮ ਆਉਂਦੇ ਸੀ। ਜੇ ਇੱਕ ਪਿੰਡ 'ਚ ਕੋਈ ਦੁੱਖ ਤਕਲੀਫ ਹੁੰਦਾ ਸੀ, ਉਹਨਾਂ ਨੇ ਬਾਹਰ ਬੈਠਿਆਂ ਵੀ ਲੋਕਾਂ ਦੇ ਨਾਲ ਫੋਨ ਤੇ ਅਟੈਚ ਰਹਿੰਦੇ ਸੀ। ਬਹੁਤ ਹੀ ਵਧੀਆ ਇਨਸਾਨ ਸੀ। ਬਹੁਤ ਨਗਰ ਨੂੰ ਬਹੁਤ ਵੱਡਾ ਘਾਟਾ ਪਿਆ ਉਹਨਾਂ ਦੇ ਜਾਣ ਨਾਲ, ਬਹੁਤ ਹੀ ਦੁੱਖ ਹੋਇਆ ਨਗਰ ਨੂੰ, ਪਰ ਇਹ ਘਾਟਾ ਸਾਡੇ ਪਿੰਡ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਕਿੰਨੇ ਸਮੇਂ ਤੋਂ ਜਿਹੜਾ ਹੈਗਾ ਬਾਹਰ ਰਹਿ ਰਹੇ ਸੀ ਉਹ?
ਇਹ ਘੱਟੋ ਘੱਟ 20 ਸਾਲ ਤੋਂ ਬਾਹਰ ਰਹਿ ਰਹੇ ਸੀ। ਸਾਰਾ ਪਰਿਵਾਰ ਹੀ ਇਹਨਾਂ ਦਾ ਬਾਹਰ ਆ, ਬੇਟੇ ਵੀ ਇਹਨਾਂ ਦੇ ਬਾਹਰ ਆ, ਸਾਰਾ ਪਰਿਵਾਰ ਇਹਨਾਂ ਦਾ ਬਾਹਰ ਹੀ ਹੈ ਜੀ।
ਜੀ ਬਿਲਕੁਲ।
ਹਾਂਜੀ ਹਾਂ।
ਤੇ ਕੋਈ ਪਤਾ ਲੱਗਿਆ ਕਾਹਦੇ ਨਾਲ ਕੋਈ ਐਕਸੀਡੈਂਟ ਹੋਇਆ ਜਾਂ ਕੀ?
ਨਹੀਂ, ਇਹਨਾਂ ਦਾ ਐਕਸੀਡੈਂਟ ਹੋਇਆ ਜੀ, ਗੱਡੀ ਦਾ ਐਕਸੀਡੈਂਟ ਹੋਇਆ। ਇਹ ਨਹੀਂ ਕੋਈ ਕਾਰਨ ਨਹੀਂ ਪਤਾ ਲੱਗਿਆ ਕਿਵੇਂ ਹੋਇਆ ਇਹ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ।
ਐਦੂ ਦੁਖਦਾਇਕ ਘਟਨਾ ਤਾਂ ਹੋ ਨਹੀਂ ਸਕਦੀ। ਬਹੁਤ ਹੀ ਹੋਣਹਾਰ ਤੇ ਸਿਆਣੇ ਇਨਸਾਨ ਸੀ। ਸਾਡੇ ਪਿੰਡ ਦੇ ਵਿੱਚ ਬਹੁਤ ਮਾਨ ਸੀ। ਕੋਈ ਦੁੱਖ ਤਕਲੀਫ ਹੁੰਦਾ ਗਰੀਬ ਦੀ ਹਰ ਹਰ ਵੇਲੇ ਫਰਿਆਦ ਸੁਣਦੇ ਸੀ ਜੀ।
ਬਿਲਕੁਲ ਜੀ।
ਹਾਂਜੀ।
ਕਿੰਨਾ ਸਮਾਂ ਕਿੰਨਾ ਹੋ ਗਿਆ ਜੀ ਬਾਹਰ ਗਏ?
ਸਮਾਂ ਤਾਂ ਇਹਨਾਂ ਨੂੰ ਬਹੁਤ ਹੋ ਗਿਆ ਜੀ ਗਿਆ ਨੂੰ।
ਸਾਰਾ ਪਰਿਵਾਰ ਹੀ ਉੱਥੇ?
ਹਾਂਜੀ, ਪਰਿਵਾਰ ਹੀ ਬਾਹਰ ਹੈ ਜੀ।
ਬਿਲਕੁਲ।
ਹਾਂ।
ਆਓ ਆਓ।
ਮੇਰੀ ਸਮਝ ਮੁਤਾਬਕ ਇਹ 30 ਸਾਲ ਤੋਂ ਬਾਹਰ ਰਹਿ ਰਹੇ ਆ ਜੀ। ਹਾਂਜੀ।
30 ਸਾਲ ਤੋਂ ਜਿਹੜਾ ਹੈਗਾ।
ਹਾਂਜੀ।
ਆਹ ਕੋਠੀ ਹੈ ਇਹਨਾਂ ਦੀ?
ਹਾਂਜੀ ਹਾਂਜੀ।
ਇਹ ਤਾਂ ਬਹੁਤ ਦਰਦਨਾਕ ਘਟਨਾ ਵਾਪਰੀ ਹੈ ਜੀ। ਬੰਦੇ ਬਹੁਤ ਚੰਗੇ ਇਨਸਾਨ ਸੀਗੇ ਜੀ। ਪਿੰਡ ਨੂੰ ਬਹੁਤ ਵੱਡਾ ਘਾਟਾ ਪਿਆ ਸਾਡੇ ਨੂੰ ਜੀ।
ਬਿਲਕੁਲ ਬਿਲਕੁਲ।
ਹਾਂਜੀ, ਤੇ 40-50 ਸਾਲ ਤੋਂ ਮੇਰਾ ਖਿਆਲ ਘੱਟੋ ਘੱਟ ਬਾਹਰ ਰਹਿੰਦੇ ਸੀਗੇ। ਬਾਕੀ ਸਮਾਜ ਸੇਵੀ ਕੰਮ ਬਹੁਤ ਕਰਦੇ ਸੀਗੇ। ਬਹੁਤ ਅੱਛੇ ਇਨਸਾਨ ਸੀਗੇ ਜੀ। ਹਾਂਜੀ।
ਕੋਈ ਪਤਾ ਲੱਗਿਆ ਵੀ ਕਾਹਦੇ ਨਾਲ ਡੈਥ ਹੋਈ ਹੈ?
ਨਾ ਜੀ, ਹਲੇ ਕੋਈ ਪਤਾ ਨਹੀਂ ਲੱਗਿਆ ਜੀ। ਟਰੱਕ ਦਾ ਦੱਸਦੇ ਆ, ਵੈਸੇ ਸੁਣੀ ਗੱਲ ਆ ਜੀ।
ਕਿੰਨੇ ਜੀਆਂ ਦੀ ਮੌਤ ਹੋਈ ਹੈ?
ਚਾਰ ਜੀਆਂ ਦੀ ਮੌਤ ਹੋਈ।
ਚਾਰ ਜੀ।
ਮਿਲਵਰਤਨ ਵਾਲੇ ਬੰਦੇ ਸੀਗੇ ਜੀ ਸਾਡੇ ਪਿੰਡ 'ਚ, ਹਰੇਕ ਦੇ ਦੁੱਖ ਸੁੱਖ ਤੇ ਸਾਂਝ ਕਰਦੇ। ਉੱਥੇ ਬੈਠੇ ਵੀ ਜਦੋਂ ਕੋਈ ਪ੍ਰੋਬਲਮ ਦਾ ਪਤਾ ਲੱਗ ਜਾਂਦਾ ਸੀਗਾ ਜੀ, ਉਦੋਂ ਫੋਨ ਕਰਕੇ ਪੁੱਛਦੇ ਸੀ ਫਲਾਣੇ ਦਾ ਨੁਕਸਾਨ ਕੀ ਹੋ ਗਿਆ ਜੀ, ਐਂ ਹੋ ਗਿਆ ਜੀ, ਐਂ ਹੋ ਗਿਆ ਜੀ। ਦੁੱਖ ਸੁੱਖ ਉੱਥੇ ਬੈਠੇ ਵੀ ਸਾਂਝਾ ਕਰਦੇ ਸੀਗੇ ਜੀ। ਸਾਰੇ ਮਿਲਵਰਤਨ ਵਾਲੇ ਬੰਦੇ ਸੀਗੇ ਜੀ, ਕੋਈ ਕਿਸੇ ਨਾਲ ਕੋਈ ਮਾੜਾ ਨਹੀਂ ਕੀਤਾ ਸੀ ਉਹਨਾਂ ਨੇ। ਸਾਰੇ ਵਧੀਆ ਬੰਦੇ ਸੀਗੇ ਜੀ, ਇੱਜ਼ਤ ਹਾਂਜੀ।
ਜੀ। ਕੋਈ ਪਤਾ ਲੱਗਿਆ ਵੀ ਉਹਨਾਂ ਦਾ ਹੁਣ ਸੰਸਕਾਰ ਵਗੈਰਾ ਉੱਥੇ ਹੀ ਹੋਊਗਾ ਜਾਂ ਕਿਸ ਹੈਗਾ, ਕੋਈ ਪਿੰਡ ਵਗੈਰਾ ਲਿਆਉਣਗੇ ਜੀ?
ਦੇਖੋ ਜੀ, ਉੱਥੇ ਹੀ ਹੈ ਜੀ ਕੇਰਾਂ ਤਾਂ ਸਮਾਨ।
ਕਿਹੜਾ ਉੱਥੇ ਹੀ ਹੈ?
ਹਾਂਜੀ, ਲੜਕੇ ਵੀ ਉੱਥੇ ਆ ਜੀ।
ਹਾਂਜੀ।
ਲੜਕੀ ਉੱਥੇ ਸੀ, ਲੜਕੀ ਨੂੰ ਵੀ ਸਾਲ ਹੋ ਗਿਆ ਸੀ ਗਈ ਨੂੰ ਜੀ।
ਤੇ ਹੁਣ ਕੋਈ ਇੱਥੇ ਰੋੜੀਕਪੂਰਾ ਵਿਖੇ ਕੋਈ ਪਰਿਵਾਰਕ ਮੈਂਬਰ ਵਗੈਰਾ ਕੋਈ ਹੈ ਕਿ ਨਹੀਂ ਹੈ ਇੱਥੇ?
ਨਹੀਂ ਜੀ, ਪਰਿਵਾਰਕ ਮੈਂਬਰ ਹੈ
ਇੱਥੇ ਕੋਈ
ਘਰ ਨੂੰ ਕੱਲਾ ਤਾਲਾ ਲੱਗਿਆ ਹੋਇਆ?
ਨਹੀਂ ਜੀ। ਹਾਂਜੀ ਹਾਂਜੀ।
ਠੀਕ ਸੀ ਜੀ, ਵਧੀਆ ਸੀਗਾ ਜੀ।
ਹਾਂਜੀ।
ਹਾਂ ਜੀ।
ਤੇ ਕਿੰਨੇ ਸਮੇਂ ਤੋਂ ਬਾਹਰ ਗਏ ਹੋਏ ਸੀ ਬਾਈ ਜੀ?
ਉਹ ਤਾਂ ਨਹੀਂ ਹੋ ਗਏ ਨੇ ਚਾਰ 45 50 ਸਾਲ ਹੋ ਗਏ ਨੇ ਗਏ।
ਅੱਛਾ।
ਹਾਂਜੀ।
ਤੇ ਸਾਰਾ ਪਰਿਵਾਰ ਉੱਥੇ ਹੀ ਸੀਗਾ ਬਾਹਰ ਕੈਨੇਡਾ ਦੇ?
ਹਾਂ, ਉੱਥੇ ਜੀ, ਸਾਰਾ ਉੱਥੇ।
ਕੋਈ ਪਤਾ ਲੱਗਿਆ ਵੀ ਕਾਹਦੇ ਨਾਲ ਡੈਥ ਹੋਈ ਹੈ ਜੀ?
ਕੋਈ ਇਹ ਨਹੀਂ ਪਤਾ ਲੱਗਿਆ ਜੀ, ਬਸ ਸੁਣਨ ਚ ਗੱਲ ਆਈ ਉਹ ਟਰੱਕ ਨਾਲ ਐਕਸੀਡੈਂਟ ਹੋਇਆ।
ਹਾਂਜੀ।
ਹਾਂ।
ਕਿੰਨੇ ਜਾਣੇ ਦੀ ਮੌਤ ਹੋਈ ਹੈ?
ਚਾਰ ਜਣੇ ਜੀ।
ਚਾਰ ਜਾਣੇ ਦੀ।
ਹਾਂ ਜੀ।
ਕਿਸ ਤਰ੍ਹਾਂ ਲੱਗ ਰਿਹਾ ਮਤਲਬ ਕਿ ਅੱਜ ਜਿਹੜਾ ਹੈਗਾ ਸੋਗ ਦੀ ਲਹਿਰ ਹੈ ਪਿੰਡ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਹਾਂ, ਬਹੁਤ ਹੀ ਘਾਟਾ ਪਿਆ।